ਵਿੰਮੀ ਹੁਣ ਆਪਣਾ ਘਰ ਛੱਡ ਕੇ ਚੰਡੀਗੜ੍ਹ ਚਲੀ ਗਈ ਸੀ ਕੋਈ ਨੌਕਰੀ ਦੀ ਤਲਾਸ਼ ਲਈ। ਉੱਥੇ ਉਹ ਆਂਟੀ ਤੇ ਅੰਕਲ ਨਾਲ ਮੁਲਾਕਾਤ ਹੋਈ। ਆਂਟੀ ਅੰਕਲ ਉਸਨੂੰ ਆਪਣੇ ਘਰ ਲੈ ਗਏ। ਘੰਟੇ ਕੁ ਬਾਅਦ ਵਿੰਮੀ ਨੂੰ ਜਾਗ ਆਈ ਤਾਂ ਉਹ ਉੱਠ ਕੇ ਬਾਹਰ ਆਈ ਤਾਂ ਉਸਨੇ ਵੇਖਿਆ ਕਿ ਉਹ ਦੋਵੇਂ ਗੁੱਡੀਆਂ ਨਾਲ ਗੱਲਾਂ ਕਰ ਰਹੇ ਸੀ ਤੇ ਉਹ ਵੀ ਉਹਨਾਂ ਨਾਲ ਖੁਸ਼ ਹੋ ਰਹੀ ਸੀ। ਇਹ ਵੇਖ ਵਿੰਮੀ ਬਹੁਤ ਖੁਸ਼ ਹੋਈ ਤੇ ਉਹਨਾਂ ਕੋਲ ਆ ਕੇ ਬੈਠ ਗਈ। ਗੁੱਡੀਆ ਦੇ ਨਵੇਂ ਕੱਪੜੇ ਪਾਏ ਵੇਖ ਕੇ ਕਹਿੰਦੀ, ਆਂਟੀ, ਤੁਸੀਂ ਇਹਦੇ ਨਵੇਂ ਕੱਪੜੇ ਵੀ ਲੈ ਆਏ? ਸੁਰਜੀਤ ਕਹਿੰਦੀ, ਤੇਰੇ ਪਾਪਾ ਤੇਰੇ ਲਈ ਵੀ ਲੈ ਕੇ ਆਏ ਹਨ। ਤੂੰ ਸਾਨੂੰ ਆਂਟੀ ਅੰਕਲ ਨਹੀਂ, ਮੰਮੀ ਪਾਪਾ ਕਿਹਾ ਕਰ। ਤੇਰਾ ਤੇ ਬੱਚੀ ਦਾ ਨਾਂ ਕੀ ਹੈ ਪੁੱਤਰ? ਸੰਪੂਰਨ ਸਿੰਘ ਵਿੰਮੀ ਦੇ ਸਿਰ ਤੇ ਪਿਆਰ ਨਾਲ ਹੱਥ ਰੱਖਦਾ ਹੋਇਆ ਪੁੱਛਦਾ ਹੈ। ਮੇਰਾ ਨਾਮ ਵਿੰਮੀ ਹੈ ਤੇ ਬੱਚੀ ਦਾ ਨਾਂ ਅਨਾਮਿਕਾ ਹੈ। ਤੂੰ ਬੇਟਾ ਹਿੰਦੂ ਪਰਿਵਾਰ ਦੀ ਬੱਚੀ ਹੈ? ਜਦੋਂ ਸੰਪੂਰਨ ਸਿੰਘ ਨੇ ਕਿਹਾ ਤਾਂ ਵਿੰਮੀ ਉਹਦੇ ਮੂੰਹ ਵੱਲ ਵੇਖਣ ਲੱਗੀ। ਪੁੱਤਰ, ਮੈਂ ਉਂਝ ਹੀ ਪੁੱਛ ਰਿਹਾ ਹਾਂ, ਤੂੰ ਮਨ ਵਿੱਚ ਕੋਈ ਸ਼ੰਕਾ ਨਾ ਲਿਆ। ਤੂੰ ਸਾਡੀ ਧੀ ਹੀ ਹੈ। ਸਾਡੇ ਗੁਰੂ ਸਾਹਿਬਾਨ ਨੇ ਸਾਨੂੰ ਜਾਤਾਂ ਧਰਮਾਂ ਤੋਂ ਉੱਤੋਂ ਉੱਠ ਕੇ ਇਨਸਾਨੀਅਤ ਦਾ ਪਾਠ ਪੜ੍ਹਾਇਆ ਹੈ। ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਹਿੰਦੂ ਧਰਮ ਦੀ ਰੱਖਿਆ ਲਈ ਆਪਣੇ ਸੀਸ ਦਾ ਬਲੀਦਾਨ ਦੇ ਦਿੱਤਾ ਸੀ। ਵਿੰਮੀ ਕਹਿੰਦੀ, ਹਾਂਜੀ, ਮੈਂ ਕਿਤਾਬਾਂ ਵਿੱਚ ਸ੍ਰੀ ਗੁਰੂ ਤੇਗ ਬਹਾਦਰ ਜੀ ਬਾਰੇ ਪੜ੍ਹਿਆ ਹੈ। ਉਂਝ ਵੀ ਇਨਸਾਨੀਅਤ ਲਈ ਹੀ ਸਭ ਤੋਂ ਵੱਡਾ ਧਰਮ ਹੁੰਦਾ ਹੈ, ਪਰ ਇਨਸਾਨ ਇਨਸਾਨੀਅਤ ਨੂੰ ਛੱਡ ਕੇ ਹੋਰ ਧਰਮਾਂ ਦੇ ਪਿੱਛੇ ਭੱਜਦਾ ਫਿਰਦਾ ਹੈ। ਇਹ ਨਹੀਂ ਸਮਝਦਾ ਕਿ ਧਰਮ ਇਨਸਾਨੀਅਤ ਦਾ ਹੀ ਦੂਜਾ ਰੂਪ ਹੈ। ਸੰਪੂਰਨ ਸਿੰਘ ਕਹਿੰਦਾ, ਧੀਏ, ਤੂੰ ਤਾਂ ਬਹੁਤ ਡੂੰਘੀਆਂ ਗੱਲਾਂ ਕਰਦੀ ਹੈ, ਪਰ ਇੱਕ ਗੱਲ ਦੱਸ, ਤੂੰ ਇਸ ਹਾਲ ਵਿੱਚ ਕਿਵੇਂ ਹੈ? ਵਿੰਮੀ ਕਹਿੰਦੀ, ਮੇਰੇ ਤੋਂ ਤੁਸੀਂ ਕੁਝ ਨਾ ਪੁੱਛੋ, ਮੈਂ ਆਪਣੇ ਅਤੀਤ ਨੂੰ ਦੁਬਾਰਾ ਨਹੀਂ ਯਾਦ ਕਰਨਾ ਚਾਹੁੰਦੀ। ਮੈਂ ਤਾਂ ਚਾਹੁੰਦੀ ਹਾਂ ਕਿ ਮੈਨੂੰ ਸਭ ਕੁਝ ਭੁੱਲ ਜਾਵੇ ਤੇ ਮੈਂ ਨਵੇਂ ਸਿਰੇ ਤੋਂ ਜ਼ਿੰਦਗੀ ਸ਼ੁਰੂ ਕਰਾਂ। ਬਸ ਮੈਨੂੰ ਇਸ ਸਕੂਲ ਵਿੱਚ ਨੌਕਰੀ ਮਿਲ ਜਾਵੇ ਤਾਂ ਜੋ ਮੈਂ ਆਪਣੀ ਬੱਚੀ ਨੂੰ ਪਾਲ ਲਵਾਂ। ਸੁਰਜੀਤ ਕਹਿੰਦਾ, ਵਿੰਮੀ, ਤੈਨੂੰ ਧੀ ਸਿਰਫ ਮੂੰਹ ਨਾਲ ਨਹੀਂ ਕਿਹਾ, ਅਸੀਂ ਤੈਨੂੰ ਆਪਣੀ ਧੀ ਮੰਨਿਆ ਹੈ, ਫਿਰ ਤੂੰ ਫਿਕਰ ਕਿਉਂ ਕਰਦੀ ਹੈ? ਅਸੀਂ ਤੁਹਾਡਾ ਸਭ ਕੁਝ ਕਰਾਂਗੇ। ਤੇਰੇ ਪਾਪਾ ਦੀ ਬਥੇਰੀ ਤਨਖਾਹ ਹੈ, ਪਿੰਡ ਸਾਡੀ ਜ਼ਮੀਨ ਵੀ ਹੈ। ਅਸੀਂ ਤਾਂ ਕਦੇ ਗੁਰਦੁਆਰਾ ਸਾਹਿਬ ਤੇ ਕਦੇ ਅਨਾਥ ਆਸ਼ਰਮ ਵਿੱਚ ਦਾਨ ਕਰਦੇ ਹਾਂ, ਉੱਥੇ ਨਾ ਦਿਆਂਗੇ, ਆਪਣੀ ਧੀ ਤੇ ਖਰਚ ਕਰਾਂਗੇ। ਤੇ ਉਹ ਵਿੰਮੀ ਨੂੰ ਘੁੱਟ ਕੇ ਜੱਫੀ ਪਾ ਲੈਂਦੀ ਹੈ। ਅਸੀਂ ਤੇਰੇ ਤੇ ਕੋਈ ਅਹਿਸਾਨ ਨਹੀਂ ਕਰਨਾ, ਸਾਡੇ ਬੁਢਾਪੇ ਨੂੰ ਕਿਸੇ ਦੇ ਸਹਾਰੇ ਦੀ ਲੋੜ ਹੈ ਤੇ ਪ੍ਰਮਾਤਮਾ ਨੇ ਤੈਨੂੰ ਸਾਡਾ ਸਹਾਰਾ ਬਣਾ ਕੇ ਭੇਜਿਆ ਹੈ।
ਵਿੰਮੀ ਕਹਿੰਦੀ, ਸਹਾਰਾ ਤਾਂ ਤੁਸੀਂ ਮੈਨੂੰ ਦਿੱਤਾ ਹੈ, ਮੈਨੂੰ ਵੀ ਪਤਾ ਨਹੀਂ ਸੀ ਕਿ ਮੈਂ ਕਿੱਥੇ ਜਾਣਾ ਹੈ। ਮੇਰੇ ਕੋਲ ਤਾਂ ਕੁਝ ਨਹੀਂ ਸੀ, ਮੈਂ ਤਾਂ ਅਨਾਥ ਆਸ਼ਰਮ ਵਿੱਚੋਂ ਪੈਸੇ ਚੋਰੀ ਕਰਕੇ ਭੱਜੀ ਸੀ ਤਾਂ ਜੋ ਕੁਝ ਦਿਨ ਗੁਜ਼ਾਰਾ ਕਰ ਸਕਾਂ। ਕੀ ਤੁਸੀਂ ਉਹ ਪੈਸੇ ਤੁਸੀਂ ਵੇਖੇ ਹਨ? ਸੁਰਜੀਤ ਕਹਿੰਦਾ, ਹਾਂ ਪੁੱਤਰ, ਮੈਂ ਉਹ ਪੈਸੇ ਅੰਦਰ ਰੱਖ ਦਿੱਤੇ ਸੀ, ਪਰ ਤੂੰ ਅਨਾਥ ਆਸ਼ਰਮ ਤੋਂ ਕਿਉਂ ਭੱਜੀ? ਉੱਥੇ ਤਾਂ ਬੇਸਹਾਰਿਆਂ ਨੂੰ ਸਹਾਰਾ ਮਿਲਦਾ ਹੈ। ਵਿੰਮੀ ਕਹਿੰਦੀ, ਇਹ ਬਹੁਤ ਲੰਬੀ ਕਹਾਣੀ ਹੈ, ਅਜੇ ਮੇਰਾ ਦਿਲ ਇਹਨਾਂ ਗੱਲਾਂ ਨੂੰ ਦੁਹਰਾਉਣ ਲਈ ਨਹੀਂ ਮੰਨਦਾ, ਹੌਲੀ-ਹੌਲੀ ਤੁਹਾਨੂੰ ਸਭ ਕੁਝ ਦੱਸਾਂਗੀ। ਸੰਪੂਰਨ ਸਿੰਘ ਕਹਿੰਦਾ, ਪੁੱਤਰ, ਅਸੀਂ ਤੇਰੇ ਤੋਂ ਕੁਝ ਵੀ ਪੁੱਛਣਾ ਨਹੀਂ ਚਾਹੁੰਦੇ। ਤੇਰਾ ਚਿਹਰਾ ਹੀ ਦੱਸਦਾ ਹੈ ਕਿ ਤੂੰ ਬਹੁਤ ਭੋਲੀ ਹੈ ਤੇ ਜ਼ਿੰਦਗੀ ਨੇ ਤੈਨੂੰ ਬਹੁਤ ਦੁੱਖ ਦਿੱਤੇ ਹਨ। ਇਸ ਕਰਕੇ ਜਦੋਂ ਤੇਰਾ ਦਿਲ ਕਰੇ ਤੂੰ ਸਾਡੇ ਨਾਲ ਆਪਣਾ ਦੁੱਖ ਵੰਡ ਸਕਦੀ ਹੈ। ਅਸੀਂ ਤਾਂ ਕਿਸਮਤ ਦੇ ਮਾਰੇ ਹੋਏ ਹਾਂ, ਰੱਬ ਨੇ ਕੋਈ ਔਲਾਦ ਨਹੀਂ ਦਿੱਤੀ। ਇੱਕ ਧੀ ਗੋਦ ਲਈ ਸੀ, ਉਸ ਨੂੰ ਵੀ ਰੱਬ ਨੇ ਲੈ ਗਿਆ। ਅਸੀਂ ਕੋਈ ਮਾੜੇ ਕਰਮ ਕੀਤੇ ਹੋਣੇ ਨੇ। ਤੇ ਉਹ ਅੱਖਾਂ ਭਰ ਆਇਆ। ਵਿੰਮੀ ਉਹਦੀਆਂ ਅੱਖਾਂ ਪੂੰਝਦੀ ਹੋਈ ਕਹਿੰਦੀ ਹੈ, ਪਾਪਾ ਜੀ, ਮੈਂ ਤੁਹਾਡੀ ਧੀ ਆ ਗਈ ਹਾਂ, ਤੁਸੀਂ ਹੁਣ ਬਿਲਕੁਲ ਨਹੀਂ ਰੋਣਾ। ਇੰਨੇ ਨੂੰ ਅਨਾਮਿਕਾ ਰੋਣ ਲੱਗ ਪਈ ਤਾਂ ਬਿੰਮੀ ਉਸ ਨੂੰ ਚੁੱਕ ਕੇ ਦੁੱਧ ਪਿਆਉਣ ਲੱਗੀ ਤੇ ਸੁਰਜੀਤ ਕਹਿੰਦੀ ਹੈ, ਮੈਂ ਹੁਣ ਰੋਟੀ ਬਣਾ ਲਵਾਂ, ਤੇ ਰਸੋਈ ਵਿੱਚ ਜਾ ਕੇ ਫੁਲਕੇ ਪਕਾਉਣ ਲੱਗ ਪਈ। ਰੋਟੀ ਪਕਾ ਕੇ ਉਹ ਬਿੰਮੀ ਨੂੰ ਕਹਿੰਦੀ ਹੈ, ਬੇਟਾ, ਤੂੰ ਵੀ ਨਹਾ ਲੈ, ਗਰਮੀ ਬਹੁਤ ਹੈ, ਫਿਰ ਆਪਾਂ ਇਕੱਠੇ ਹੀ ਰੋਟੀ ਖਾਂਦੇ ਹਾਂ। ਬਿੰਮੀ ਕਹਿੰਦੀ ਹੈ, ਮੇਰਾ ਨਹਾਉਣ ਦਾ ਮਨ ਨਹੀਂ, ਸਵੇਰੇ ਹੀ ਨਹਾ ਲਵਾਂਗੀ। ਲਓ ਤੁਸੀਂ ਅਨਾਮਿਕਾ ਨੂੰ ਫੜੋ, ਮੈਂ ਰੋਟੀ ਪਾ ਕੇ ਲਿਆਉਂਦੀ ਹਾਂ। ਸੁਰਜੀਤ ਕਹਿੰਦੀ, ਨਹੀਂ ਪੁੱਤਰ, ਤੂੰ ਬਹੁਤ ਥੱਕੀ ਹੋਈ ਲੱਗ ਰਹੀ ਹੈ, ਮੈਂ ਲੈ ਆਉਂਦੀ ਹਾਂ, ਤੇ ਰੋਟੀ ਪਾ ਲਿਆਉਂਦੀ ਹੈ। ਤੇ ਸੰਪੂਰਨ ਸਿੰਘ ਨੇ ਪਲਾਸਟਿਕ ਵਾਲਾ ਮੇਜ਼ ਖਿੱਚ ਕੇ ਆਪਣੇ ਅੱਗੇ ਕਰ ਲਿਆ ਤੇ ਸੁਰਜੀਤ ਨੇ ਦੋ ਕੁਰਸੀਆਂ ਮੇਜ਼ ਕੋਲ ਰੱਖ ਕਰਦਿਆਂ ਬਿੰਮੀ ਨੂੰ ਕਹਿੰਦੀ ਹੈ, ਆ ਜਾ ਪੁੱਤਰ, ਰੋਟੀ ਖਾ ਲੈ। ਬਿੰਮੀ ਗੁੱਡੀਆਂ ਨੂੰ ਬੈੱਡ ਤੇ ਲੰਮਾ ਪਾ ਕੇ ਉਹਨਾਂ ਕੋਲ ਆ ਕੇ ਰੋਟੀ ਖਾਣ ਲੱਗੀ। ਸੁਰਜੀਤ ਨੇ ਰੋਟੀ ਨਾਲ ਖੀਰ ਬਣਾਈ ਸੀ, ਕਹਿੰਦੀ, ਅੱਜ ਬਹੁਤ ਖੁਸ਼ੀ ਦਾ ਦਿਨ ਹੈ, ਸਾਨੂੰ ਸਾਡੀ ਧੀ ਮਿਲ ਗਈ ਹੈ। ਰੋਟੀ ਖਾ ਕੇ ਬਿੰਮੀ ਨੇ ਭਾਂਡੇ ਚੁੱਕੇ ਅਤੇ ਰਸੋਈ ਵਿੱਚ ਜਾ ਕੇ ਭਾਂਡੇ ਧੋਣ ਲੱਗ ਪਈ। ਸੁਰਜੀਤ ਉਸਦੇ ਮਗਰ ਗਈ ਤੇ ਕਹਿੰਦੀ, ਧੀਏ, ਮੈਂ ਭਾਂਡੇ ਧੋ ਲੈਂਦੀ ਹਾਂ, ਤੂੰ ਰਹਿਣ ਦੇ। ਧੀ ਵੀ ਕਹਿੰਦੇ ਹੋ ਤੇ ਕੰਮ ਵੀ ਨਹੀਂ ਕਰਨ ਦਿੰਦੇ, ਮਾਂ ਕੰਮ ਕਰੇ ਤੇ ਧੀ ਵਿਹਲੀ ਬੈਠੀ, ਇਹ ਚੰਗਾ ਨਹੀਂ ਲੱਗਦਾ, ਭਾਂਡੇ ਮੈਂ ਧੋ ਦਿੰਦੀ ਹਾਂ। ਬਿੰਮੀ ਸੁਰਜੀਤ ਨੂੰ ਕਹਿੰਦੀ ਹੈ ਕਿ ਮੈਂ ਤੁਹਾਨੂੰ ਮਾਂ ਕਹਿ ਕੇ ਬੁਲਾ ਸਕਦੀ ਹਾਂ? ਸੁਰਜੀਤ ਕਹਿੰਦੀ, ਹਾਂ ਧੀਏ, ਮੈਂ ਤੇਰੀ ਮਾਂ ਹੀ ਹਾਂ, ਤੂੰ ਮੈਨੂੰ ਮਾਂ ਹੀ ਕਿਹਾ ਕਰ। ਬਿੰਮੀ ਕਹਿੰਦੀ, ਤੁਹਾਡੇ ਤੋਂ ਮੈਨੂੰ ਜ਼ਿੰਦਗੀ ਵਿੱਚ ਪਹਿਲੀ ਵਾਰ ਮਾਂ ਦਾ ਪਿਆਰ ਮਿਲਿਆ, ਇਸ ਲਈ ਤੁਹਾਨੂੰ ਮੈਂ ਮਾਂ ਕਹਿਣਾ ਚਾਹੁੰਦੀ ਹਾਂ। ਸੁਰਜੀਤ ਨੇ ਬਿੰਮੀ ਦੇ ਭਾਂਡੇ ਧੋਣ ਤੱਕ ਦੁੱਧ ਗਰਮ ਕਰਕੇ ਗਲਾਸਾਂ ਵਿੱਚ ਪਾ ਲਿਆ ਤੇ ਬਿੰਮੀ ਨੂੰ ਕਹਿੰਦੀ ਹੈ, ਲੈ ਪੁੱਤਰ, ਦੁੱਧ ਪੀ ਲੈ।
ਇੰਨਾ ਵੱਡਾ ਦੁੱਧ ਦਾ ਗਿਲਾਸ ਮੇਰੇ ਤੋਂ ਨਹੀਂ ਪੀਤਾ ਜਾਣਾ ਮਾਂ, ਮੈਂ ਤਾਂ ਛੋਟਾ ਕੱਪ ਦੁੱਧ ਦਾ ਪੀਂਦੀ ਹਾਂ। ਤਾਂ ਹੀ ਇੰਨਾ ਕੁ ਮੂੰਹ ਕੱਢਿਆ ਏ, ਦੁੱਧ ਦਾ ਗਿਲਾਸ ਭਰ ਕੇ ਪੀ, ਤਾਂ ਹੀ ਸਰੀਰ ਵਿੱਚ ਜਾਨ ਆਏਗੀ। ਤੇ ਉਹ ਪਿਆਰ ਨਾਲ ਉਹਦੇ ਮੂੰਹ ਤੇ ਹੱਥ ਰੱਖ ਫੇਰਦੀ ਕਹਿੰਦੀ ਹੈ। ਵਿੰਮੀ ਕਹਿੰਦੀ, ਮਾਂ ਨਹੀਂ ਪੀਤਾ ਜਾਣਾ, ਅੱਧਾ ਗਲਾਸ ਕਰ ਦਿਓ। ਲਿਆ ਅੱਧਾ ਕਰਕੇ ਤੇਰੇ ਪਾਪਾ ਨੂੰ ਪਾ ਦਿੰਦੀ ਹਾਂ। ਤੇ ਉਹ ਸੰਪੂਰਨ ਸਿੰਘ ਦੇ ਗਿਲਾਸ ਵਿੱਚ ਅੱਧਾ ਕੁ ਦੁੱਧ ਪਾ ਦਿੰਦੀ ਹੈ ਤੇ ਬਾਕੀ ਵਿੰਮੀ ਨੂੰ ਫੜਾ ਦਿੰਦੀ ਹੈ। ਸੁਰਜੀਤ ਆਪਣੇ ਕੋਲ ਵਿੰਮੀ ਦੀ ਮੰਜੀ ਡਾਹੁਣ ਲੱਗੀ ਤਾਂ ਵਿੰਮੀ ਕਹਿੰਦੀ, ਮਾਂ ਮੈਂ ਦੂਜੇ ਕਮਰੇ ਵਿੱਚ ਸੌਂ ਜਾਂਦੀ ਹਾਂ, ਅਨਾਮਿਕਾ ਰਾਤ ਨੂੰ ਰੋਵੇਗੀ ਤਾਂ ਤੁਸੀਂ ਡਿਸਟਰਬ ਹੋਵੋਗੇ। ਸੁਰਜੀਤ ਕਹਿੰਦਾ, ਲੈ ਅਸੀਂ ਕੀ ਡਿਸਟਰਬ ਹੋਣਾ ਏ, ਮੈਂ ਰਾਤ ਨੂੰ ਇਹਨੂੰ ਫੜ ਲਵਾਂਗੀ। ਵਿੰਮੀ ਕਹਿੰਦੀ, ਨਹੀਂ ਮਾਂ, ਪਾਪਾ ਨੇ ਸਵੇਰੇ ਡਿਊਟੀ ਵੀ ਜਾਣਾ ਹੈ, ਉਹਨਾਂ ਦੀ ਨੀਂਦ ਖਰਾਬ ਹੋਵੇਗੀ। ਸੰਪੂਰਨ ਸਿੰਘ ਕਹਿਣ ਲੱਗਾ, ਠੀਕ ਕਹਿੰਦੀ ਹੈ ਵਿੰਮੀ, ਉਸ ਨੂੰ ਦੂਸਰੇ ਕਮਰੇ ਵਿੱਚ ਸੌਣ ਜਾਣ ਦੇ। ਵਿੰਮੀ ਦੇ ਜਾਣ ਤੋਂ ਬਾਅਦ ਸੰਪੂਰਨ ਸਿੰਘ ਕਹਿੰਦਾ ਹੈ ਕਿ ਉਹ ਆਪਣੇ ਕੋਲ ਪੈਣ ਤੋਂ ਜੱਕਦੀ ਹੈ, ਉਹਨੂੰ ਕੂਲਰ ਲਾ ਕੇ ਦੇ ਆ, ਕੱਲ੍ਹ ਨੂੰ ਏਸੀ ਲਿਆ ਕੇ ਲਵਾ ਦਿਆਂਗਾ। ਵਿੰਮੀ ਕੂਲਰ ਅੱਗੇ ਸੌਂ ਤਾਂ ਗਈ, ਪਰ ਅਨਾਮਿਕਾ ਗਰਮੀ ਕਰਕੇ ਸੌਵੇਂ ਨਾ, ਕਿਉਂਕਿ ਉਸ ਨੂੰ ਏਸੀ ਕਮਰੇ ਵਿੱਚ ਸੌਣ ਦੀ ਆਦਤ ਸੀ। ਉਹਦੇ ਰੋਣ ਦੀ ਆਵਾਜ਼ ਸੁਣ ਕੇ ਸਰਜੀਤ ਉੱਠ ਕੇ ਵਿੰਮੀ ਕੋਲ ਆਈ ਤਾਂ ਕਹਿੰਦੀ, ਇਹ ਸੌਂਦੀ ਕਿਉਂ ਨਹੀਂ? ਵਿੰਮੀ ਕਹਿੰਦੀ, ਮਾਂ ਇਹਨੂੰ ਏਸੀ ਕਮਰੇ ਵਿੱਚ ਸੌਣ ਦੀ ਆਦਤ ਹੈ, ਜ਼ਿਆਦਾ ਗਰਮੀ ਹੋਣ ਕਰਕੇ ਸੌਂਦੀ ਨਹੀਂ। ਸੁਰਜੀਤ ਕਹਿੰਦੀ, ਮੈਂ ਤਾਂ ਹੀ ਕਿਹਾ ਸੀ, ਚੱਲ ਆ ਇੱਧਰ। ਉਹ ਵਿੰਮੀ ਨੂੰ ਮੰਜੀ ਡਾਹ ਦਿੰਦੀ ਆ ਤਾਂ ਉੱਥੇ ਅਨਾਮਿਕਾ ਆਰਾਮ ਨਾਲ ਸੌਂ ਜਾਂਦੀ ਹੈ। ਸਰਜੀਤ ਨੂੰ ਇਹ ਸੋਚ ਕੇ ਨੀਂਦ ਨਹੀਂ ਆਉਂਦੀ ਕਿ ਵਿੰਮੀ ਤਾਂ ਹੈ ਤਾਂ ਚੰਗੇ ਤਕੜੇ ਘਰ ਤੋਂ, ਤਾਂ ਹੀ ਏਸੀ ਕਮਰੇ ਵਿੱਚ ਸੌਣ ਦੀ ਆਦਤ ਹੈ, ਪਰ ਛੋਟੀ ਬੱਚੀ ਨਾਲ ਵਿੰਮੀ ਇਕੱਲੀ ਇਸ ਹਾਲਤ ਵਿੱਚ ਕਿਉਂ? ਜੇ ਪਤੀ ਦੀ ਮੌਤ ਹੋ ਗਈ, ਸਹੁਰੇ ਜਾਂ ਮਾਪਿਆਂ ਵਿੱਚੋਂ ਇਸ ਦਾ ਕੋਈ ਤਾਂ ਹੋਵੇਗਾ। ਵਿਪਨ ਤੇ ਸੋਨੂ ਪੁਲਿਸ ਨੂੰ ਵਿੰਮੀ ਦੀ ਗੁੰਮਸ਼ੁਦਗੀ ਦੀ ਰਿਪੋਰਟ ਲਿਖਵਾ ਕੇ ਆਏ ਤਾਂ ਪੁਲਿਸ ਬਲਰਾਜ ਦੇ ਘਰ ਪੁੱਛ ਪੜਤਾਲ ਕਰਨ ਲਈ ਆ ਗਈ ਤੇ ਸਾਰਿਆਂ ਤੋਂ ਪੁੱਛਣ ਲੱਗੀ। ਕੀਰਤ, ਸੋਨੂ, ਬਲਰਾਜ, ਸ਼ੀਲਾ ਸਾਰਿਆਂ ਦੇ ਬਿਆਨ ਲਏ ਤਾਂ ਵਿੰਮੀ ਦੇ ਜਾਣ ਸਮੇਂ ਰੇਨੂ ਹੀ ਸੀ ਘਰ ਵਿੱਚ। ਪੁਲਿਸ ਨੇ ਉਸ ਵਿੰਮੀ ਬਾਰੇ ਪੁੱਛਿਆ ਤਾਂ ਉਹ ਕਹਿੰਦੀ, ਮੇਰੀ ਤਬੀਅਤ ਠੀਕ ਨਹੀਂ ਸੀ, ਮੈਂ ਤਾਂ ਦਵਾਈ ਖਾ ਕੇ ਸੁੱਤੀ ਪਈ ਸੀ, ਮੈਨੂੰ ਨਹੀਂ ਪਤਾ ਉਹ ਕਦੋਂ ਗਈ ਹੈ। ਇੰਨੇ ਨੂੰ ਅਸ਼ੋਕ ਤੇ ਨੀਨਾ ਵੀ ਆ ਗਏ। ਅਸ਼ੋਕ ਪੁਲਿਸ ਨੂੰ ਕਹਿੰਦਾ ਕਿ ਇਸ ਔਰਤ ਨੇ ਮੇਰੀ ਧੀ ਨਾਲ ਕੁਝ ਕੀਤਾ ਹੈ, ਇਸ ਤੋਂ ਸਖਤੀ ਨਾਲ ਪੁੱਛੋ, ਇਹ ਤਾਂ ਹੀ ਦੱਸੇਗੀ। ਇਹੀ ਘਰ ਵਿੱਚ ਸੀ, ਇਸ ਨੂੰ ਗ੍ਰਿਫਤਾਰ ਕਰਕੇ ਥਾਣੇ ਲਿਜਾ ਕੇ ਕੁੱਟੋ ਇਸ ਨੂੰ, ਤਾਂ ਹੀ ਕੁਝ ਬਕੇਗੀ। ਪੁਲਿਸ ਵਾਲੇ ਕਹਿੰਦੇ ਹਨ ਕਿ ਬਿਨਾਂ ਸਬੂਤ ਦੇ ਅਸੀਂ ਕਿਸੇ ਨੂੰ ਵੀ ਗ੍ਰਿਫਤਾਰ ਨਹੀਂ ਕਰ ਸਕਦੇ।
ਅਸ਼ੋਕ ਰੋਂਦਾ ਹੋਇਆ ਕਹਿੰਦਾ ਹੈ, ਪਤਾ ਨਹੀਂ ਮੇਰੀ ਬੱਚੀ ਕਿਹੜੇ ਹਾਲ ਵਿੱਚ ਹੋਵੇਗੀ, ਰਾਤ ਨੂੰ ਕਿੱਥੇ ਧੱਕੇ ਖਾਂਦੀ ਹੋਵੇਗੀ, ਕਿਤੇ ਉਸਨੇ ਕੁਝ ਕਰ ਨਾ ਲਿਆ ਹੋਵੇ। ਬਲਰਾਜ ਉਸਨੂੰ ਕਹਿੰਦਾ ਹੈ ਕਿ ਵਿੰਮੀ ਬਹੁਤ ਬਹਾਦਰ ਹੈ, ਉਹ ਇਹੋ ਜਿਹਾ ਕਦਮ ਕਦੇ ਨਹੀਂ ਚੁੱਕੇਗੀ, ਉਹ ਜਲਦੀ ਮਿਲ ਜਾਵੇਗੀ, ਆਪਾਂ ਸਾਰੇ ਰਲ ਕੇ ਉਸਨੂੰ ਲੱਭਾਂਗੇ। ਕੀਰਤ ਆਪਣੀ ਮੰਮੀ ਨੂੰ ਫੋਨ ਕਰਕੇ ਰੋਹਨ ਬਾਰੇ ਪੁੱਛਦੀ ਹੈ ਤਾਂ ਉਹ ਵੀ ਰੋਂਦੀ ਹੋਈ ਕਹਿੰਦੀ ਹੈ ਕਿ ਰੋਹਨ ਅਜੇ ਵੀ ਨਹੀਂ ਆਇਆ, ਪਤਾ ਨਹੀਂ ਕਿੱਥੇ ਚਲਾ ਗਿਆ। ਉਹਦੇ ਪਾਪਾ ਵੀ ਕਹਿੰਦੇ ਹਨ ਉਸਦਾ ਫੋਨ ਵੀ ਨਹੀਂ ਮਿਲ ਰਿਹਾ, ਅਸੀਂ ਹੁਣ ਕੀ ਕਰੀਏ। ਕੀਰਤ ਆਪਣੀ ਮੰਮੀ ਨੂੰ ਫੋਨ ਕਰਕੇ ਰੋਹਨ ਬਾਰੇ ਪੁੱਛਦੀ ਤਾਂ ਰੋਂਦੀ ਹੋਈ ਕਹਿੰਦੀ, ਰੋਹਨ ਅਜੇ ਵੀ ਨਹੀਂ ਆਇਆ, ਪਤਾ ਨਹੀਂ ਕਿੱਥੇ ਚਲਾ ਗਿਆ। ਉਸਦੇ ਪਾਪਾ ਵੀ ਕਹਿੰਦੇ ਹਨ ਉਹਦਾ ਫੋਨ ਨਹੀਂ ਮਿਲ ਰਿਹਾ, ਹੁਣ ਕੀ ਕਰੀਏ। ਕੀਰਤ ਸੋਚਦੀ ਹੈ ਕਿ ਮੰਮੀ ਪਾਪਾ ਕੋਲ ਜਾਵਾਂ, ਪਰ ਇੱਥੇ ਵੀ ਸਾਰੇ ਇਕੱਠੇ ਹੋਏ ਬੈਠੇ ਹਨ, ਕਿਵੇਂ ਛੱਡ ਕੇ ਜਾਵਾਂ, ਸੋਨੂ ਵੀ ਮੇਰੇ ਨਾਲ ਨਹੀਂ ਜਾਣਾ। ਉਹ ਦੁਬਾਰਾ ਫੋਨ ਕਰਕੇ ਮੰਮੀ ਪਾਪਾ ਨੂੰ ਹੌਸਲਾ ਦਿੰਦੀ ਹੋਈ ਕਹਿੰਦੀ ਹੈ ਕਿ ਵੀਰਾ ਕੋਈ ਬੱਚਾ ਨਹੀਂ ਹੈ, ਉਹ ਜਲਦੀ ਘਰ ਆ ਜਾਵੇਗਾ, ਤੁਸੀਂ ਫਿਕਰ ਨਾ ਕਰੋ। ਪਰ ਉਸ ਨੂੰ ਆਪ ਵੀ ਚਿੰਤਾ ਹੋਣ ਲੱਗੀ, ਵੀਰਾ ਅਜੇ ਤੱਕ ਘਰ ਕਿਉਂ ਨਹੀਂ ਆਇਆ। ਪੁਲਿਸ ਦੇ ਜਾਣ ਤੋਂ ਬਾਅਦ ਉਹ ਸੋਨੂ ਨੂੰ ਕਹਿੰਦੀ ਹੈ ਕਿ ਵੀਰਾ ਘਰ ਨਹੀਂ ਆਇਆ, ਮੰਮੀ ਪਾਪਾ ਪਰੇਸ਼ਾਨ ਹੋ ਰਹੇ ਹਨ, ਆਪਾਂ ਉਹਨਾਂ ਕੋਲ ਜਾ ਆਈਏ। ਤਾਂ ਸੋਨੂ ਕਹਿੰਦਾ, ਵੀਰਾ ਆ ਜਾਵੇਗਾ, ਇੱਥੇ ਵੀ ਤਾਂ ਸਾਰੇ ਪਰੇਸ਼ਾਨ ਹਨ। ਬਲਰਾਜ ਸੋਨੂ ਦੀ ਗੱਲ ਸੁਣ ਕੇ ਕਹਿੰਦਾ ਹੈ ਕਿ ਸੋਨੂ, ਤੁਸੀਂ ਕੀਰਤ ਦੇ ਮੰਮੀ ਪਾਪਾ ਕੋਲ ਜਾ ਆਓ, ਉਹ ਇਕੱਲੇ ਹਨ, ਪਰੇਸ਼ਾਨ ਹੋ ਰਹੇ ਹੋਣਗੇ। ਅਸੀਂ ਇੱਥੇ ਸਾਰੇ ਹਾਂ, ਅਸੀਂ ਵੀ ਗੱਡੀ ਲੈ ਕੇ ਵਿੰਮੀ ਨੂੰ ਵੇਖਣ ਜਾਂਦੇ ਹਾਂ। ਤੇ ਉਹ ਅਸ਼ੋਕ ਨੂੰ ਕਹਿੰਦਾ ਹੈ ਕਿ ਚਲੋ ਭਾਈ ਸਾਹਿਬ, ਆਪਾਂ ਗੱਡੀ ਲੈ ਕੇ ਵਿੰਮੀ ਨੂੰ ਲੱਭਦੇ ਹਾਂ। ਤੇ ਉਹ ਚਾਰੇ ਗੱਡੀ ਵਿੱਚ ਬੈਠ ਚੱਲ ਪੈਂਦੇ ਹਨ। ਵਿਪਨ ਗੱਡੀ ਵਿੱਚੋਂ ਉਤਰ ਆਪਣੀ ਬਾਈਕ ਲੈ ਕੇ ਵਿੰਮੀ ਦੀਆਂ ਸਹੇਲੀਆਂ ਘਰ ਜਾ ਕੇ ਪਤਾ ਕਰਦਾ ਹੈ। ਫਿਰ ਉਹ ਆਪਣੇ ਚਾਚਾ ਜੀ ਦੇ ਘਰ ਜਾਂਦਾ ਹੈ। ਜਦੋਂ ਉਹਨਾਂ ਨੂੰ ਪਤਾ ਲੱਗਦਾ ਹੈ ਤਾਂ ਉਹ ਦੋਵੇਂ ਵੀ ਰੋਣ ਲੱਗਦੇ ਹਨ। ਕਹਿੰਦੇ ਕੁੜੀ ਨੇ ਦੁਖੀ ਹੋ ਕੇ ਕੁਝ ਕਰ ਲਿਆ ਹੋਣਾ ਏ, ਕਿਤੇ ਨਹਿਰ ਵਿੱਚ ਛਾਲ ਮਾਰ ਗਈ ਹੋਣੀ ਏ। ਉਹਦੀ ਚਾਚੀ ਕਹਿੰਦੀ, ਹਾਏ, ਉਹ ਨੰਨ੍ਹੀ ਜਾਨ ਨੂੰ ਵੀ ਨਾਲ ਹੀ ਲੈ ਕੇ ਡੁੱਬ ਮਰੀ ਹੋਣੀ ਏ। ਸੋਨੂ ਤੇ ਕੀਰਤ ਆਪਣੇ ਮੰਮੀ ਪਾਪਾ ਕੋਲ ਗਏ ਤਾਂ ਉਹ ਵੀ ਬੈਠੇ ਰੋ ਰਹੇ ਸਨ। ਅੱਠ ਵੱਜ ਗਏ ਸਨ। ਪਤਾ ਨਹੀਂ ਰੋਹਨ ਕਿੱਥੇ ਕਿਹੜੇ ਹਾਲ ਵਿੱਚ ਹੋਵੇਗਾ। ਅੱਜ ਖੁਸ਼ੀ ਦਾ ਦਿਨ ਸੀ, ਅਸੀਂ ਤਾਂ ਮੰਗਣੀ ਦੀ ਤਿਆਰੀ ਕਰਨੀ ਸੀ, ਪਤਾ ਨਹੀਂ ਕੀ ਹੋਇਆ ਹੋਵੇਗਾ ਮੇਰੇ ਪੁੱਤਰ ਨੂੰ, ਸੁਸ਼ਮਾ ਰੋਂਦੀ ਹੋਈ ਕਹਿ ਰਹੀ ਸੀ। ਕੀਰਤ ਦੀਆਂ ਵੀ ਅੱਖਾਂ ਭਰ ਆਈਆਂ, ਪਰ ਮੰਮੀ ਨੂੰ ਹੌਸਲਾ ਦਿੰਦੀ ਹੋਈ ਕਹਿੰਦੀ ਹੈ ਕਿ ਮੰਮੀ, ਮਾੜਾ ਕਿਉਂ ਸੋਚਦੇ ਹੋ, ਸਭ ਠੀਕ ਹੋਵੇਗਾ। ਵੀਰਾ ਕਿਸੇ ਕੰਮ ਕਰਕੇ ਦਫ਼ਤਰ ਰੁਕ ਗਿਆ ਹੋਵੇਗਾ, ਅਸੀਂ ਜਾ ਕੇ ਪਤਾ ਕਰਦੇ ਹਾਂ। ਤੇ ਉਹ ਦੋਵੇਂ ਉਹਦੇ ਦਫ਼ਤਰ ਪਤਾ ਕਰਨ ਜਾਂਦੇ ਹਨ, ਪਰ ਇਸ ਸਮੇਂ ਦਫ਼ਤਰ ਤਾਂ ਬੰਦ ਪਿਆ ਸੀ। ਹੁਣ ਉਹ ਹੋਰ ਵੀ ਪਰੇਸ਼ਾਨ ਹੋ ਗਏ। ਕੀਰਤ ਸੋਚਦੀ ਹੈ ਕਿ ਇਹ ਕੀ ਹੋ ਰਿਹਾ ਹੈ, ਰੋਹਨ ਦੀ ਵੇਖ ਵਿਖਾਈ ਦੇ ਦਿਨ ਰੋਹਨ ਦਾ ਨਾ ਮਿਲਣਾ।
ਵਿੰਮੀ ਦਾ ਘਰੋਂ ਚਲੇ ਜਾਣਾ, ਇਹ ਸਭ ਕੁਝ ਅੱਜ ਹੀ ਹੋਣਾ ਸੀ? ਕਿਤੇ ਮੰਮੀ ਦੀ ਗੱਲ ਸਹੀ ਨਾ ਹੋ ਜਾਵੇ, ਪਰ ਵੀਰਾ ਇਸ ਤਰ੍ਹਾਂ ਨਹੀਂ ਕਰ ਸਕਦਾ। ਉਹ ਸਾਰੇ ਪਾਸੇ ਵੇਖ ਕੇ ਘਰ ਵਾਪਸ ਆ ਰਹੇ ਸਨ ਕਿ ਸ਼ਿਵਾਨੀ ਦੇ ਮੰਮੀ ਪਾਪਾ ਦਾ ਫੋਨ ਆ ਜਾਂਦਾ ਹੈ। ਉਹ ਕਹਿੰਦੇ ਹਨ ਕਿ ਰੋਹਨ ਨੂੰ ਇੱਥੋਂ ਗਏ ਦੋ ਘੰਟੇ ਤੋਂ ਜ਼ਿਆਦਾ ਸਮਾਂ ਹੋ ਗਿਆ ਹੈ। ਉਹ ਤਾਂ ਸ਼ਿਵਾਨੀ ਨੂੰ ਗੇਟ ਤੇ ਉਤਾਰ ਕੇ ਚਲਾ ਗਿਆ। ਕਹਿੰਦਾ, ਮੈਂ ਇਸ ਤਰ੍ਹਾਂ ਘਰ ਆਉਂਦਾ ਚੰਗਾ ਨਹੀਂ ਲੱਗਦਾ। ਸ਼ਿਵਾਨੀ ਵੀ ਬਹੁਤ ਫਿਕਰ ਕਰ ਰਹੀ ਹੈ। ਸੋਨੂ ਤੇ ਕੀਰਤ ਸ਼ਿਵਾਨੀ ਦੇ ਮੰਮੀ ਪਾਪਾ ਨਾਲ ਗੱਲ ਕਰ ਰਹੇ ਸੀ ਕਿ ਕੀਰਤ ਦੇ ਫੋਨ ਤੇ ਉਹਦੇ ਪਾਪਾ ਦਾ ਫੋਨ ਆਉਂਦਾ ਹੈ ਤੇ ਉਹ ਕੋਈ ਗੱਲ ਨਹੀਂ ਕਰਦੇ, ਬਸ ਰੋਈ ਜਾਂਦੇ ਹਨ। ਸੋਨੂ ਤੇ ਕੀਰਤ ਛੇਤੀ ਛੇਤੀ ਘਰ ਪਹੁੰਚਦੇ ਹਨ ਤਾਂ ਕੀਰਤ ਆਪਣੇ ਪਾਪਾ ਨੂੰ ਪੁੱਛਦੀ ਹੈ ਕਿ ਕੀ ਹੋਇਆ। ਉਸ ਤੋਂ ਗੱਲ ਵੀ ਨਹੀਂ ਹੁੰਦੀ ਤੇ ਆਪਣਾ ਫੋਨ ਕੀਰਤ ਨੂੰ ਫੜਾ ਦਿੰਦਾ ਹੈ। ਕੀਰਤ ਵੇਖਦੀ ਹੈ ਕਿਸੇ ਅਣਜਾਣ ਨੰਬਰ ਤੋਂ ਫੋਨ ਆਇਆ। ਉਹ ਡਾਇਲ ਕਰਕੇ ਕਰਦੀ ਹੈ ਤਾਂ ਅੱਗੋਂ ਇੱਕ ਆਦਮੀ ਬੋਲਦਾ ਹੈ ਕਿ ਰੋਹਨ ਦੀ ਗੱਡੀ ਦਾ ਮੇਰੇ ਟਰੱਕ ਨਾਲ ਐਕਸੀਡੈਂਟ ਹੋ ਗਿਆ ਤੇ ਉਹਦੇ ਬਹੁਤ ਸੱਟਾਂ ਲੱਗੀਆਂ ਹਨ। ਮੈਂ ਇਹਨਾਂ ਨੂੰ ਡੀਐਮਸੀ ਹਸਪਤਾਲ ਪਹੁੰਚਾ ਦਿੱਤਾ ਹੈ। ਹੁਣ ਇਹਨਾਂ ਦੀ ਹਾਲਤ ਕੁਝ ਠੀਕ ਹੈ, ਤੁਸੀਂ ਜਲਦੀ ਪਹੁੰਚ ਜਾਓ। ਰੋਹਨ ਦੇ ਐਕਸੀਡੈਂਟ ਦਾ ਸੁਣ ਕੇ ਸੋਨੂ, ਕੀਰਤ ਤੇ ਉਹਦੇ ਮੰਮੀ ਪਾਪਾ ਡੀਐਮਸੀ ਹਸਪਤਾਲ ਪਹੁੰਚ ਜਾਂਦੇ ਹਨ। ਉਹ ਰਿਸੈਪਸ਼ਨ ਤੋਂ ਪੁੱਛ ਕੇ ਐਮਰਜੈਂਸੀ ਵਿੱਚ ਜਾਂਦੇ ਹਨ ਤਾਂ ਅੱਗੇ ਬੈਠਾ ਸਿਕਿਉਰਿਟੀ ਵਾਲਾ ਕਹਿੰਦਾ ਹੈ ਕਿ ਅੰਦਰ ਇੱਕ ਆਦਮੀ ਹੀ ਜਾ ਸਕਦਾ ਹੈ। ਸੁਸ਼ਮਾ ਅੰਦਰ ਜਾਂਦੀ ਹੈ ਤਾਂ ਟਰੱਕ ਵਾਲਾ ਅਵਨੀਸ਼ ਕੋਲ ਬੈਠਾ ਸੀ, ਉਹ ਬਾਹਰ ਆ ਜਾਂਦਾ ਹੈ। ਉਹ ਬਾਹਰ ਆ ਅਵਨੀਸ਼ ਨੂੰ ਹੱਥ ਜੋੜ ਕਹਿੰਦਾ ਹੈ, ਮੇਰੀ ਕੋਈ ਗਲਤੀ ਨਹੀਂ ਸੀ, ਮੈਂ ਤਾਂ ਆਪਣੀ ਸਾਈਡ ਜਾ ਰਿਹਾ ਸੀ ਸਾਹਿਬ, ਇੱਕਦਮ ਮੇਰੇ ਟਰੱਕ ਅੱਗੇ ਆ ਗਏ, ਫਿਰ ਵੀ ਮੈਂ ਇਲਾਜ ਦਾ ਸਾਰਾ ਖਰਚਾ ਦੇਣ ਲਈ ਤਿਆਰ ਹਾਂ। ਸੋਨੂ ਉਹਦੇ ਮੋਢੇ ਤੇ ਫੜ ਗੁੱਸੇ ਨਾਲ ਕਹਿੰਦਾ ਹੈ ਕਿ ਕਿਉਂ, ਕੋਈ ਪਾਗਲ ਸੀ, ਉਹ ਸ਼ਹਿਰ ਦਾ ਡੀਸੀ ਹੈ। ਅਵਨੀਸ਼ ਸੋਨੂ ਨੂੰ ਕਹਿੰਦਾ ਹੈ ਕਿ ਬੇਟਾ, ਇਹ ਰੋਹਨ ਨੂੰ ਹਸਪਤਾਲ ਲੈ ਆਇਆ, ਇਸ ਨਾਲ ਰੋਹਨ ਦੀ ਜਾਨ ਬਚ ਗਈ। ਜੇਕਰ ਇਹ ਭੱਜ ਜਾਂਦਾ ਤਾਂ ਅਸੀਂ ਕੀ ਕਰ ਲੈਣਾ ਸੀ? ਅਸੀਂ ਤੇਰੇ ਤੋਂ ਕੁਝ ਨਹੀਂ ਲੈਣਾ, ਸਾਡਾ ਪੁੱਤਰ ਬਚ ਗਿਆ, ਉਹ ਬਥੇਰਾ ਪੈਸੇ ਕਮਾ ਲਵੇਗਾ। ਉਹ ਆਦਮੀ ਕਹਿੰਦਾ ਹੈ ਕਿ ਮੈਨੂੰ ਤਾਂ ਹਸਪਤਾਲ ਆ ਕੇ ਪਤਾ ਲੱਗਾ ਕਿ ਇਹ ਆਪਣੇ ਡੀਸੀ ਸਾਹਿਬ ਨੇ। ਸਾਹਿਬ ਦਾ ਫੋਨ ਬੰਦ ਸੀ, ਇਸ ਕਰਕੇ ਤੁਹਾਨੂੰ ਦੱਸਣ ਵਿੱਚ ਦੇਰ ਹੋ ਗਈ। ਫੋਨ ਚਾਰਜ ਕਰਕੇ ਫੋਨ ਵਿੱਚੋਂ ਤੁਹਾਡਾ ਨੰਬਰ ਮਿਲਿਆ ਤਾਂ ਤੁਹਾਨੂੰ ਫੋਨ ਕੀਤਾ। ਅਵਨੀਸ਼ ਕਹਿੰਦਾ ਹੈ ਕਿ ਭਰਾਵਾ, ਤੇਰਾ ਬਹੁਤ ਬਹੁਤ ਧੰਨਵਾਦ ਏ ਜੋ ਤੂੰ ਸਾਡੇ ਬੱਚੇ ਨੂੰ ਹਸਪਤਾਲ ਪਹੁੰਚਾ ਕੇ ਉਸਦੀ ਜਾਨ ਬਚਾ ਦਿੱਤੀ। ਤੇ ਉਹ ਉਸ ਨੂੰ ਆਪਣੇ ਵੱਲ ਕੁਝ ਪੈਸੇ ਦਿੰਦਾ ਤਾਂ ਟਰੱਕ ਡਰਾਈਵਰ ਕਹਿੰਦਾ, ਨਾ ਜੀ, ਮੈਂ ਪੈਸੇ ਨਹੀਂ ਲੈਣੇ, ਸਾਹਿਬ ਤਾਂ ਮੇਰੇ ਬੱਚਿਆਂ ਵਰਗੇ ਹਨ। ਉਹ ਕਹਿੰਦਾ, ਮੈਂ ਲੁਧਿਆਣੇ ਹੀ ਰਹਿੰਦਾ ਹਾਂ, ਫਿਰ ਸਾਹਿਬ ਦਾ ਪਤਾ ਲੈਣ ਆਵਾਂਗਾ, ਤੇ ਉਹ ਚਲਾ ਜਾਂਦਾ ਹੈ।
ਰੋਹਨ ਦੇ ਸੱਟਾਂ ਤਾਂ ਕਾਫੀ ਲੱਗੀਆਂ ਸਨ, ਪਰ ਸੱਟਾਂ ਗੰਭੀਰ ਨਹੀਂ ਸਨ। ਸੁਸ਼ਮਾ ਨੂੰ ਰੋਂਦੀ ਵੇਖ ਉਹ ਕਹਿੰਦਾ ਹੈ ਕਿ ਮੰਮੀ, ਮੈਂ ਠੀਕ ਹਾਂ, ਤੁਸੀਂ ਟੈਨਸ਼ਨ ਨਾ ਲਵੋ, ਮੈਂ ਜਲਦੀ ਠੀਕ ਹੋ ਜਾਵਾਂਗਾ। ਪਰ ਸੁਸ਼ਮਾ ਉਹਦੇ ਲੱਗੀਆਂ ਪੱਟੀਆਂ ਵੇਖ ਕੇ ਰੋਈ ਜਾਂਦੀ ਹੈ। ਨਰਸ ਉਸ ਨੂੰ ਕਹਿੰਦੀ, ਮਾਤਾ ਜੀ, ਤੁਸੀਂ ਬਾਹਰ ਚੱਲੋ, ਇਸ ਤਰ੍ਹਾਂ ਮਰੀਜ਼ ਕੋਲ ਰੋਵੋ ਨਾ, ਤੇ ਉਹ ਸੁਸ਼ਮਾ ਨੂੰ ਬਾਹਰ ਭੇਜ ਦਿੰਦੀ ਹੈ। ਸੁਸ਼ਮਾ ਦੇ ਬਾਹਰ ਆਉਣ ਤੇ ਅਵਨੀਸ਼ ਰੋਹਨ ਕੋਲ ਗਿਆ ਤਾਂ ਉਹ ਰੋਹਨ ਨੂੰ ਹੌਸਲਾ ਦਿੰਦਾ ਹੋਇਆ ਕਹਿੰਦਾ ਹੈ, ਕੋਈ ਗੱਲ ਨਹੀਂ ਪੁੱਤਰ, ਜਾਨ ਬਚ ਗਈ, ਸੱਟਾਂ ਤਾਂ ਛੇਤੀ ਠੀਕ ਹੋ ਜਾਣਗੀਆਂ। ਰੋਹਨ ਵੀ ਕਹਿੰਦਾ ਹੈ, ਪਾਪਾ, ਮੈਂ ਠੀਕ ਹਾਂ, ਛੋਟੀਆਂ-ਛੋਟੀਆਂ ਸੱਟਾਂ ਹਨ। ਅਵਨੀਸ਼ ਕਹਿੰਦਾ ਹੈ ਕਿ ਇੱਕ ਗੱਲ ਦੱਸ ਬੇਟਾ, ਤੂੰ ਤਾਂ ਗੱਡੀ ਬੜੇ ਆਰਾਮ ਨਾਲ ਚਲਾਉਂਦਾ ਹੈ, ਪਰ ਅੱਜ ਤੂੰ ਕਿਵੇਂ ਗੱਡੀ ਟਰੱਕ ਵਿੱਚ ਮਾਰ ਦਿੱਤੀ? ਟਰੱਕ ਵਾਲਾ ਕਹਿ ਰਿਹਾ ਸੀ ਕਿ ਮੇਰੀ ਕੋਈ ਗਲਤੀ ਨਹੀਂ ਸੀ। ਰੋਹਨ ਕਹਿੰਦਾ, ਪਾਪਾ, ਗਲਤੀ ਮੇਰੀ ਹੀ ਸੀ, ਪਤਾ ਨਹੀਂ ਕਿਵੇਂ ਇੱਕਦਮ ਗੱਡੀ ਦਾ ਬੈਲੈਂਸ ਵਿਗੜ ਗਿਆ ਤੇ ਗੱਡੀ ਟਰੱਕ ਵਿੱਚ ਜਾ ਵੱਜੀ। ਅਵਨੀਸ਼ ਕਹਿੰਦਾ, ਮੈਂ ਸਮਝਦਾ ਹਾਂ ਕਿ ਤੂੰ ਇਸ ਰਿਸ਼ਤੇ ਤੋਂ ਪਰੇਸ਼ਾਨ ਹੋਵੇਗਾ, ਤਾਂ ਹੀ ਤੇਰਾ ਧਿਆਨ ਗੱਡੀ ਵੱਲ ਨਹੀਂ ਸੀ। ਰੋਹਨ ਸੋਚਦਾ ਹੈ ਕਿ ਬਹੁਤ ਔਖਾ ਹੁੰਦਾ ਉਸ ਨੂੰ ਭੁੱਲ ਜਾਣਾ ਜਿਸ ਨੂੰ ਪਿਆਰ ਕਰੀਏ, ਪਰ ਉਹ ਕਹਿੰਦਾ, ਪਾਪਾ, ਇਹੋ ਜਿਹੀ ਕੋਈ ਗੱਲ ਨਹੀਂ, ਜੇ ਮੈਂ ਪਰੇਸ਼ਾਨ ਹੁੰਦਾ ਤਾਂ ਮੈਂ ਹਾਂ ਹੀ ਨਹੀਂ ਕਰਨੀ ਸੀ। ਸੋਨੂ ਤੇ ਕੀਰਤ ਵੀ ਰੋਹਨ ਨੂੰ ਮਿਲਦੇ ਹਨ। ਕੀਰਤ ਵੀ ਰੋਹਨ ਨੂੰ ਵੇਖ ਅੱਖਾਂ ਭਰ ਲੈਂਦੀ ਹੈ ਤਾਂ ਰੋਹਨ ਕਹਿੰਦਾ ਹੈ ਕਿ ਤੇਰਾ ਵੀਰਾ ਬੜਾ ਸਟਰੋਂਗ ਹੈ ਤੇ ਇੰਨੀਆਂ ਕੁ ਸੱਟਾਂ ਦੀ ਪਰਵਾਹ ਨਹੀਂ ਕਰਦਾ। ਅਵਨੀਸ਼ ਉਹਨਾਂ ਤਿੰਨਾਂ ਨੂੰ ਕਹਿੰਦਾ ਕਿ ਤੁਸੀਂ ਸਾਰੇ ਘਰ ਜਾਓ, ਮੈਂ ਰੋਹਨ ਕੋਲ ਰਹਿੰਦਾ ਹਾਂ, ਸਾਰਿਆਂ ਨੇ ਇੱਥੇ ਕੀ ਕਰਨਾ ਹੈ। ਸੁਸ਼ਮਾ ਕਹਿੰਦੀ ਹੈ ਕਿ ਮੈਂ ਵੀ ਇੱਥੇ ਹੀ ਰੁਕਦੀ ਹਾਂ। ਸੋਨੂ ਤੇ ਕੀਰਤ ਆਪਣੇ ਘਰ ਚਲੇ ਜਾਂਦੇ ਹਨ। ਇਹਨਾਂ ਨੇ ਵਿੰਮੀ ਦਾ ਵੀ ਪਤਾ ਕਰਨਾ ਹੈ। ਸੋਨੂ ਤੇ ਕੀਰਤ ਘਰ ਜਾਂਦੇ ਹਨ। ਘਰ ਰੇਨੂ ਤੋਂ ਬਿਨਾਂ ਕੋਈ ਨਹੀਂ ਸੀ। ਸੋਨੂ ਬਲਰਾਜ ਨੂੰ ਫੋਨ ਕਰਕੇ ਪੁੱਛਦਾ ਹੈ, ਪਾਪਾ, ਭਾਬੀ ਦਾ ਕੁਝ ਪਤਾ ਲੱਗਾ ਕਿ ਨਹੀਂ? ਤੁਸੀਂ ਕਿੱਥੇ ਹੋ? ਬਲਰਾਜ ਕਹਿੰਦਾ ਹੈ ਕਿ ਬਿੰਮੀ ਦਾ ਅਜੇ ਕੋਈ ਪਤਾ ਨਹੀਂ, ਮੈਂ ਵਿਪਨ ਹੁਰਾਂ ਦੀ ਗੱਡੀ ਵਿੱਚ ਹਾਂ, ਅਸੀਂ ਬਿੰਮੀ ਨੂੰ ਹੀ ਲੱਭ ਰਹੇ ਹਾਂ, ਪੁਲਿਸ ਵੀ ਸਾਡੇ ਨਾਲ ਹੀ ਹੈ, ਉਹ ਕਹਿੰਦੇ ਹਨ ਕੋਈ ਸੁਰਾਗ ਤਾਂ ਮਿਲੇ। ਇੱਥੇ ਕਹਾਣੀ ਜੀ ਸਮਾਪਤ। ਤੁਹਾਨੂੰ ਇਹ ਕਹਾਣੀ ਕਿਸ ਤਰ੍ਹਾਂ ਲੱਗੀ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ। ਜੇ ਇਸ ਤੋਂ ਅਗਲਾ ਭਾਗ ਆਇਆ ਤਾਂ ਉਹ ਆਪਾਂ ਜ਼ਰੂਰ ਪੇਸ਼ ਕਰਾਂਗੇ, ਕਿਉਂਕਿ ਬਿੰਮੀ ਆਪਣੀ ਜ਼ਿੰਦਗੀ ਵਿੱਚ ਹੁਣ ਨਵੇਂ ਸਿਰੇ ਤੋਂ ਸ਼ੁਰੂ ਕਰਨਾ ਚਾਹੁੰਦੀ ਸੀ। ਉੱਥੇ ਆਂਟੀ ਅੰਕਲ ਉਹਨਾਂ ਨੂੰ ਚੰਡੀਗੜ੍ਹ ਵਿੱਚ ਮਿਲ ਗਏ, ਜੋ ਕਿ ਮੰਮੀ ਪਾਪਾ ਦਾ ਪਿਆਰ ਦੇ ਰਹੇ ਸਨ।